ਆਹ ਟਰਾਲੀਆਂ ਬਾਈ ਸ਼ੰਭੂ ਥਾਣੇ 'ਚ ਚਮਕੌਰ ਭੇੜਪੁਰਾ ਦੇ ਪਿੰਡ ਦੀ ਟਰਾਲੀ ਖੜੀ ਹੈ। ਆ ਦੇਖੋ, ਇਹਦੇ ਵਿੱਚ ਸਮਾਨ ਵੀ ਹੈ, ਗੱਦੇ ਤੇ ਬਿੱਡ ਬੁੱਡ ਵਿੱਚ ਲਾ ਕੇ ਸੁੱਟਿਆ ਹੋਇਆ। ਆਹ ਸਾਰਾ ਜਿਹੜਾ ਕਬਾੜ ਪਿਆ ਦੇਖ, ਆਹ ਉੱਥੋਂ ਪੱਟ ਕੇ ਲਿਆਂਦਾ ਹੋਇਆ ਟੈਂਟਾਂ ਦਾ। ਆਹ ਢੋਲ, ਆਹ ਫਰਿੱਜ, ਉਹ ਕੱਪੜੇ ਧੋਣ ਵਾਲੀ ਮਸ਼ੀਨ, ਕੱਪੜੇ ਧੋਣ ਵਾਲੀ ਮਸ਼ੀਨ ਤੇ ਫਰਿੱਜ।
ਟਰਾਲੀਆਂ ਨੇ ਆਹ ਟਰਾਲੀ ਦੇਖੋ ਸਾਥੀ ਦੀ ਹੈ, ਤਾਂ ਜ਼ਰੂਰ ਚੈੱਕ ਕਰ ਲਓ ਆਪਣੀ।
ਇਹ ਇੱਕ ਟਰਾਲੀ ਆਹ ਖੜੀ ਹੈ, ਇਹ ਤੇ ਸ਼ਾਇਦ ਰੰਗ ਹੋਇਆ ਹੋਇਆ ਹੋਵੇ। ਇਹ ਵਿੱਚੋਂ ਖਾਲੀ ਹੈ। ਗਿਆਰਾਂ ਫੁੱਟੀ ਟਰਾਲੀ ਹੈ, ਦੂਹਰੇ ਟਾਇਰਾਂ ਵਾਲੀ ਗਿਆਰਾਂ ਛੇ। ਤੇ ਆਹ ਸਾਰਾ ਆਪਣਾ ਜਥੇਬੰਦੀ ਦਾ ਸਮਾਨ ਹੈ ਬਾਈ।
ਆਹ ਯਾਰ ਟਰਾਲੀ ਦੀ ਸ਼ਨਾਖਤ ਕਰਨ ਵਾਲੀ ਹੈ ਜੇ ਉਹਦੀ ਸਾਲੇ ਦੀ ਹੋਵੇ।
ਥਾਣੇ 'ਚ ਆਹ ਕੂਲਰ, ਆਹ ਕੂਲਰ, ਆਹ ਟਰਾਲੀ ਇੱਕ ਆਹ ਖੜੀ ਹੈ। ਇਹ ਵੀ ਟਰਾਲੀ ਗਿਆਰਾਂ ਸਾਢੇ ਛੇ ਹੈ, ਡਬਲ ਟਾਇਰੀ ਹੈ ਟਰਾਲੀ। ਤੇ ਇਹਦੇ ਬਿੱਡ ਦਾ ਰੰਗ ਬਦਲਵਾਂ ਹੈ। ਇਹਦੇ ਵੀ ਪੇਂਟ ਹੋਇਆ ਟਰਾਲੀ ਤੇ, ਬਿੱਡ ਨਾਲ ਦਾ। ਆ ਬਿੱਡ ਤੋਂ ਪਛਾਣ ਟਰਾਲੀ ਦੀ ਆ ਜੂਗੀ। ਇਸ ਕਰਕੇ ਕੋਈ ਵੀ ਕਿਸੇ ਵੀਰ ਦੀ ਹੈ ਤਾਂ ਦੱਸਿਓ ਕਿਹੜੇ ਪਿੰਡ ਦੀ ਹੈ ਇਹ। ਆਹ ਹੁੱਕ ਤੋਂ ਪਛਾਣ ਆ ਜਾਂਦੀ ਹੈ, ਟੂਲ ਤੇ ਟਰਾਲੀ ਦੀ ਬਣਾਵਟ ਇਸ ਤੋਂ ਪਤਾ ਲੱਗ ਜਾਂਦਾ। ਤੇ ਇੱਧਰ ਢੋਲ ਢੂਲ ਪਏ ਨੇ, ਸਮਾਨ ਕਾਫੀ ਪਿਆ।
ਹੂੰ।
ਇਹ ਜੇ ਪਤਾ ਲੱਗਦਾ ਭਾਈ ਕਿਸੇ ਨੂੰ, ਨੋਟ ਕਰਾਇਓ, ਦੱਸਿਓ।